ਆਪਾਂ ਇੱਕ ਇੰਟਰਸਟੇਟ ਰੈਕੇਟ ਫੜਿਆ ਜਿਹੜਾ ਜਾਅਲੀ ਨੰਬਰ ਪਲੇਟਾਂ ਬਣਾਉਂਦਾ ਸੀ। ਇਹ ਜਿਹੜਾ ਰੈਕੇਟ ਸੀ, ਇਹ ਬੜਾ ਹੀ ਚਲਾਕੀ ਨਾਲ ਕੰਮ ਕਰ ਰਿਹਾ ਸੀ, ਜਿਹਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਸ ਦੀ ਡੁਪਲੀਕੇਟ ਨੰਬਰ ਪਲੇਟ ਬਣਾਉਂਦਾ ਸੀ ਅਤੇ ਉਹ ਫਿਰ ਜਿਹੜਾ ਗੱਡੀਆਂ 'ਤੇ ਲਗਾ ਕੇ ਅਤੇ ਇਸ ਤਰ੍ਹਾਂ ਪ੍ਰਟੈਂਡ ਕਰਦੇ ਸੀ ਕਿ ਵੀ ਇਹ ਹਾਈ ਸਿਕਿਉਰਿਟੀ ਨੰਬਰ ਪਲੇਟ ਹੀ ਹੈ। ਤੁਸੀਂ ਦੇਖ ਸਕਦੇ ਹੋ ਇੱਕ ਇਹ ਜਾਅਲੀ ਨੰਬਰ ਪਲੇਟ ਹੈ ਅਤੇ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ, ਤੁਹਾਨੂੰ ਇਹਦੇ 'ਚ ਕੋਈ ਵੀ ਜਿਹੜਾ ਫਰਕ ਜਿਹੜਾ ਨਹੀਂ ਲੱਭ ਲੱਗੂਗਾ, ਤੁਹਾਨੂੰ ਇਹ ਓਰੀਜਨਲ ਲੱਗੂਗਾ, ਪਰ ਜਦ ਕਿ ਇਹ ਜਾਅਲੀ ਹੈ ਜਿਹੜੀ ਆਪਾਂ ਰਿਕਵਰ ਕੀਤੀ ਹੈ। ਇਹਦੇ ਵਿੱਚ ਹੁਣ ਤੱਕ ਆਪਾਂ ਤਿੰਨ ਦੋਸ਼ੀ ਜਿਹੜੇ ਫੜੇ ਆ, ਜਿਨ੍ਹਾਂ ਦਾ ਨਾਮ ਇਸ ਪ੍ਰਕਾਰ ਹੈ: ਰਾਹੁਲ ਪੁੱਤਰ ਰੋਸ਼ਨ ਲਾਲ, ਵਾਸੀ ਵਾਰਡ ਨੰਬਰ ਅੱਠ ਲੰਮੀ। ਦੂਸਰਾ ਅਸ਼ਵਨੀ ਕੁਮਾਰ, ਜਿਹੜਾ ਇਹ ਇੱਕ ਏਜੰਟ ਸੀ, ਇਹ ਤਾਰਾਗੜ੍ਹ ਦਾ ਰਹਿਣ ਵਾਲਾ। ਤੀਸਰਾ ਇੱਕ ਸੋਨੂ ਹੈ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਹੈ, ਜਿਹਦੀ ਬੱਸ ਸਟੈਂਡ ਦੇ ਸਾਹਮਣੇ ਦੁਕਾਨ ਵੀ ਹੈ। ਇਹ ਜਿਹੜਾ ਮੇਨ ਬੰਦਾ, ਇਹ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟਸ ਇਹਨਾਂ ਨੂੰ ਪ੍ਰੋਵਾਈਡ ਕਰਦਾ ਸੀ। ਇਹਦੇ 'ਚ ਹੋਰ ਵੀ ਕਈ ਬੰਦੇ ਸ਼ਾਮਲ ਹੈ। ਇਹਦੇ ਵਿੱਚ ਇੱਕ ਚੀਜ਼ ਹੋਰ ਆ, ਆਪਾਂ ਇਹਦੇ ਵਿੱਚ ਹੁਣ ਤੱਕ ਦਸ ਮੋਟਰਸਾਈਕਲ, ਦੋ ਆਟੋ ਅਤੇ ਇੱਕ ਕਾਰ ਜਿਹੜੀ ਹੈ ਉਹ ਰਾਊਂਡ ਅਪ ਕੀਤੀ ਹੈ, ਜਿਨ੍ਹਾਂ 'ਤੇ ਜਾਅਲੀ ਨੰਬਰ ਪਲੇਟਾਂ ਲੱਗੀਆਂ ਸੀ। ਤਕਰੀਬਨ ਸਾਡੀ ਇਨਫੋਰਮੇਸ਼ਨ ਜਿਹੜੀ ਆਪਾਂ ਹੁਣ ਤੱਕ ਗੈਦਰ ਕੀਤੀ ਹੈ, ਦੋ ਸੌ ਦੇ ਰਿਗਾਰਡਿੰਗ ਐਸੀ ਗੱਡੀਆਂ ਜਿਨ੍ਹਾਂ 'ਤੇ ਜਾਅਲੀ ਨੰਬਰ ਪਲੇਟ ਲੱਗ ਚੁੱਕੇ ਹੈ ਪਠਾਨਕੋਟ ਅਤੇ ਇਹਦੇ ਲਾਗੇ ਦੇ ਏਰੀਆਜ਼ 'ਚ। ਉਹਨੂੰ ਹੁਣ ਆਪਾਂ ਇਕੱਲੀ ਇਕੱਲੀ ਗੱਡੀ ਨੂੰ ਵੈਰੀਫਾਈ ਕਰ ਰਹੇ ਹਾਂ। ਇਹਨਾਂ 'ਚ ਕਈ ਗੱਡੀਆਂ ਚੋਰੀ ਦੀ ਵੀ ਹੋ ਸਕਦੀਆਂ। ਐਸ ਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨ ਜਿਹੜੀਆਂ ਉਹ ਇਸ ਕੇਸਾਂ 'ਚ ਬੜੀ ਸਪਸ਼ਟ ਹੈ ਕਿ ਕੋਈ ਵੀ ਬੰਦਾ ਜਿਹੜਾ ਗੈਰ ਕਾਨੂੰਨੀ ਕੰਮ ਕਰਦਾ, ਉਹਨੂੰ ਜਿਹੜੀ ਪੰਜਾਬ ਪੁਲਿਸ ਹੈ ਬਖਸ਼ੂਗੀ ਨਹੀਂ। ਅਤੇ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਜਾਂ ਇਸ ਤਰ੍ਹਾਂ ਦਾ ਕੋਈ ਰੈਕੇਟ ਚੱਲ ਰਿਹਾ, ਚਾਹੇ ਕਿਸੇ ਵੀ ਕੰਮ ਨਾਲ ਰਿਲੇਟਡ ਹੋਵੇ, ਤੇ ਪੁਲਿਸ ਦੀ ਉਹ 'ਤੇ ਪੈਣੀ ਨਿਗਾਹ ਹੁੰਦੀ ਹੈ ਅਤੇ ਆਪਾਂ ਕਿਤੇ ਵੀ ਆਪਾਂ ਲੈਟ ਨਹੀਂ ਦੇਵਾਂਗੇ ਜਾਂ ਢਿੱਲ ਨਹੀਂ ਦੇਵਾਂਗੇ। ਇਸ ਤਰ੍ਹਾਂ ਹੈ ਕਿ ਵੀ ਆਪਾਂ ਇੱਕ ਇੰਟਰਸਟੇਟ ਰੈਕੇਟ ਫੜਿਆ ਜਿਹੜਾ ਜਾਅਲੀ ਨੰਬਰ ਪਲੇਟਾਂ ਬਣਾਉਂਦਾ ਸੀ। ਇਹਦੇ ਵਿੱਚ ਮੇਰੇ ਨਾਲ S H O division number one ਮੌਜੂਦ ਹੈ, ਜਿਨ੍ਹਾਂ ਦੇ ਥਾਣੇ 'ਚ ਇਹ ਸਾਰੀ ਕਾਰਵਾਈ ਹੋਈ ਹੈ। ਅਤੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਵੀ ਇਹ ਜਿਹੜਾ ਰੈਕੇਟ ਸੀ, ਇਹ ਬੜਾ ਹੀ ਚਲਾਕੀ ਨਾਲ ਕੰਮ ਕਰ ਰਿਹਾ ਸੀ, ਜਿਹਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਸ ਦੀ ਡੁਪਲੀਕੇਟ ਨੰਬਰ ਪਲੇਟ ਬਣਾਉਂਦਾ ਸੀ ਅਤੇ ਉਹ ਫਿਰ ਜਿਹੜਾ ਗੱਡੀਆਂ 'ਤੇ ਲਗਾ ਕੇ ਅਤੇ ਇਸ ਤਰ੍ਹਾਂ ਪ੍ਰਟੈਂਡ ਕਰਦੇ ਸੀ ਕਿ ਵੀ ਇਹ ਹਾਈ ਸਿਕਿਉਰਿਟੀ ਨੰਬਰ ਪਲੇਟ ਹੀ ਹੈ। ਅਤੇ ਆਪਾਂ ਇਸ ਪੂਰੇ ਰੈਕੇਟ ਨੂੰ ਬਸਟ ਕੀਤਾ। ਇਹਦੇ ਵਿੱਚ ਹੁਣ ਤੱਕ ਆਪਾਂ ਤਿੰਨ ਦੋਸ਼ੀ ਜਿਹੜੇ ਫੜੇ ਆ, ਜਿਨ੍ਹਾਂ ਦਾ ਨਾਮ ਇਸ ਪ੍ਰਕਾਰ ਹੈ: ਰਾਹੁਲ ਪੁੱਤਰ ਰੋਸ਼ਨ ਲਾਲ ਵਾਸੀ ਵਾਰਡ ਨੰਬਰ ਅੱਠ ਲਮੀਨੀ। ਦੂਸਰਾ ਅਸ਼ਵਨੀ ਕੁਮਾਰ, ਜਿਹੜਾ ਇਹ ਇੱਕ ਏਜੰਟ ਸੀ, ਇਹ ਤਾਰਾਗੜ੍ਹ ਦਾ ਰਹਿਣ ਵਾਲਾ। ਤੀਸਰਾ ਇੱਕ ਸੋਨੂ ਹੈ, ਜਿਹੜਾ ਇਹਦਾ ਮੇਨ ਮਾਸਟਰਮਾਈਂਡ ਹੈ, ਜਿਹਦੀ ਬੱਸ ਸਟੈਂਡ ਦੇ ਸਾਹਮਣੇ ਦੁਕਾਨ ਵੀ ਹੈ। ਇਹ ਜਿਹੜਾ ਮੇਨ ਬੰਦਾ, ਇਹ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟਸ ਇਹਨਾਂ ਨੂੰ ਪ੍ਰੋਵਾਈਡ ਕਰਦਾ ਸੀ। ਇਹਦੇ 'ਚ ਹੋਰ ਵੀ ਕਈ ਬੰਦੇ ਸ਼ਾਮਲ ਹੈ, ਉਹਨਾਂ ਦਾ ਹਾਲੇ ਆਪਾਂ ਨਾਮ ਨਹੀਂ ਰਿਵੀਲ ਕਰਾਂਗੇ, ਉਹਨਾਂ 'ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਰੱਖੀ ਹੋਈ ਹੈ। ਇਸ 'ਚ ਮੈਂ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦਾ, ਇਹਦੇ ਬਾਅਦ ਆਪਾਂ ਇੱਥੇ ਐਫ ਆਈ ਆਰ ਨੰਬਰ ਇੱਕ ਜਿਹੜੀ ਆ ਉਹ ਦਰਜ ਕੀਤੀ ਸੀ ਵੀਹ ਸੌ ਪੱਚੀ 'ਚ ਸਾਲ 'ਚ, ਜਿਹੜੀ ਪਹਿਲੀ ਐਫ ਆਈ ਆਰ ਹੈ ਡਿਵੀਜ਼ਨ ਨੰਬਰ ਇੱਕ ਦੀ, ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਇਕਤਾਲੀ ਤਿੰਨ ਬੀ ਐਨ ਐਸ, ਜਿਹੜੀ ਆਪਣੀ ਨਵਾਂ ਲਾਅ ਆਇਆ ਉਹਦੇ ਮੁਤਾਬਕ ਆਪਾਂ ਇਹ ਪਰਚਾ ਦਰਜ ਕੀਤਾ। ਇਹਨਾਂ ਦੇ ਹੁਣ ਮੈਂ ਤੁਹਾਨੂੰ ਮੋਡਸ ਆਪਰੈਂਡਾਈ ਸਮਝਾਉਣਾ। ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਆਪਾਂ ਇਹਦੇ ਵਿੱਚ ਹੁਣ ਤੱਕ ਦਸ ਮੋਟਰਸਾਈਕਲ, ਦੋ ਆਟੋ ਅਤੇ ਇੱਕ ਕਾਰ ਜਿਹੜੀ ਹੈ ਉਹ ਰਾਊਂਡ ਅਪ ਕੀਤੀ ਹੈ, ਜਿਨ੍ਹਾਂ 'ਤੇ ਜਾਅਲੀ ਨੰਬਰ ਪਲੇਟਾਂ ਲੱਗੀਆਂ ਸੀ। ਇਹਦੇ ਵਿੱਚ ਐਜ਼ ਅ ਟੀਮ ਆਪਾਂ ਕੰਮ ਕੀਤਾ ਅਤੇ ਕਾਫੀ ਲੜਕਿਆਂ ਨੇ ਵਧੀਆ ਕੰਮ ਕੀਤਾ ਅਤੇ ਇਹਨੂੰ ਪੂਰਾ ਗਰਾਊਂਡ 'ਤੇ ਜਾ ਕੇ ਇਕੱਲੀ ਇਕੱਲੀ ਗੱਲ ਨੂੰ ਆਪਾਂ ਵੈਰੀਫਾਈ ਕੀਤਾ। ਇਹ ਟੈਕਨੀਕਲ ਤਫਤੀਸ਼ ਸੀ, ਇਹਦੇ 'ਚ ਆਪਾਂ ਨੂੰ ਕਾਫੀ ਜਿਹੜੇ ਟੈਕਨੀਕਲ ਪਹਿਲੂ ਜਿਹੜੇ ਆ ਉਹ ਦੇਖਣੇ ਪਏ ਆ। ਅਤੇ ਹੁਣ ਆਪਾਂ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਕਿਸ ਤਰੀਕੇ ਨਾਲ ਇਹ ਕੰਮ ਕਰਦੇ ਸੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਇਹ ਜਾਅਲੀ ਨੰਬਰ ਪਲੇਟ ਹੈ ਅਤੇ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ, ਤੁਹਾਨੂੰ ਇਹਦੇ 'ਚ ਕੋਈ ਵੀ ਜਿਹੜਾ ਫਰਕ ਜਿਹੜਾ ਨਹੀਂ ਲੱਭ ਲੱਭੂਗਾ, ਤੁਹਾਨੂੰ ਇਹ ਓਰੀਜਨਲ ਲੱਗੂਗੀ, ਪਰ ਜਦ ਕਿ ਇਹ ਜਾਅਲੀ ਹੈ ਜਿਹੜੀ ਆਪਾਂ ਰਿਕਵਰ ਕੀਤੀ ਹੈ। ਇਹ 'ਚ ਦੇਖਣ ਵਾਲੀਆਂ ਦੋ ਤਿੰਨ ਗੱਲਾਂ, ਇੱਕ ਤਾਂ ਤੁਸੀਂ ਦੇਖੋਗੇ ਇਹਨੂੰ ਕਿ ਵੀ ਇੱਕ ਇਹ ਬਾਰਕੋਡ ਹੈ। ਇਹ ਜਿਹੜੀ ਅਸਲੀ ਜਿਹੜੀ ਨੰਬਰ ਪਲੇਟ ਹੁੰਦੀ ਹੈ, ਉਹਨੂੰ ਆਪਾਂ ਹਾਈ ਸਿਕਿਉਰਿਟੀ ਰਜਿਸਟ੍ਰੇਸ਼ਨ ਪਲੇਟ ਕਹਿੰਦੇ ਹਾਂ, ਐਚ ਐਸ ਆਰ ਪੀ, ਜਿਹੜੀ Ministry of Road and Transport ਵੱਲੋਂ ਜਿਹੜੀ ਡਾਇਰੈਕਸ਼ਨਸ ਆਈਆਂ ਦੋ ਹਜ਼ਾਰ ਉੱਨੀ ਤੋਂ ਬਾਅਦ ਗੱਡੀਆਂ ਦੇ ਉੱਪਰ ਇਸ ਤਰੀਕੇ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਾਉਣਾ ਲਾਜ਼ਮੀ ਹੈ। ਹਰ ਸਟੇਟ ਦੇ ਵਿੱਚ ਗਵਰਨਮੈਂਟ ਵੱਲੋਂ ਇਹ ਜਿਹੜਾ ਕੰਟਰੈਕਟ ਹੈ ਕੰਪਨੀ ਨੂੰ ਦਿੱਤਾ ਗਿਆ, ਜਿਹੜੀ ਕੰਪਨੀ ਜਿਹੜੀ ਆ ਗਵਰਨਮੈਂਟ ਦੀ ਗਾਈਡਲਾਈਨਸ ਨੂੰ ਧਿਆਨ 'ਚ ਰੱਖਦੇ ਹੋਏ ਹਾਈ ਸਿਕਿਉਰਿਟੀ ਨੰਬਰ ਪਲੇਟਸ ਬਣਾਉਂਦੀ ਹੈ। ਜਿਹੜੀ ਓਰੀਜਨਲ ਨੰਬਰ ਪਲੇਟ ਹੋਊਗੀ, ਉਹਦੇ ਵਿੱਚ ਜਿਹੜਾ ਇਹ ਬਾਰਕੋਡ ਹੈ, ਯੂਨੀਕ ਬਾਰਕੋਡ ਹੋਊਗਾ। ਇਹਦੇ ਵਿੱਚ ਜਦੋਂ ਵੀ ਇਹਨੂੰ ਆਪਾਂ ਸਕੈਨ ਕਰਾਂਗੇ, ਇਹ ਆਪਾਂ ਨੂੰ ਓਰੀਜਨਲ ਉਹਦੀ ਵਹੀਕਲਸ ਦੀ ਡਿਟੇਲ 'ਚ ਲੈ ਕੇ ਜਾਊਗਾ। ਵਾਹਨ ਐਪ 'ਚ, ਜਿਹੜੀ ਗਵਰਨਮੈਂਟ ਦੀ ਵਾਹਨ ਐਪ ਹੈ, ਉੱਤੇ ਰੀਡਾਇਰੈਕਟ ਕਰੂਗਾ ਜਿਹੜਾ ਓਰੀਜਨਲ ਵਹੀਕਲ ਜਿਹੜਾ ਹੈ ਉਹਦੀ ਡਿਟੇਲਸ ਦੇ ਉੱਪਰ। ਬਟ ਇਹ ਜਿਹੜੇ ਜਾਅਲੀ ਦੇ ਕੇਸ 'ਚ ਕੀ ਹੈ, ਜਿਹੜਾ ਬਾਰਕੋਡ ਆ ਇਹ ਬਿਲਕੁਲ ਜਾਅਲੀ ਹੈ। ਇਹ ਲੱਗਦਾ ਓਰੀਜਨਲ ਆ ਪਰ ਇਹ ਜਾਅਲੀ। ਇਹਨੂੰ ਅਗਰ ਆਪਾਂ ਸਕੈਨ ਕਰਾਂਗੇ, ਇਹ 'ਚੋਂ ਕੁਛ ਨਹੀਂ ਆਉਣਾ। ਸੈਕਿੰਡਲੀ, ਇਹਦੇ ਵਿੱਚ ਜਿਹੜਾ ਇਹ ਥੱਲੇ ਜਿਹੜਾ ਯੂਨੀਕ ਨੰਬਰ ਪਿਆ ਹੁੰਦਾ, ਜਿਹੜਾ ਐਜ਼ ਪਰ ਗਵਰਨਮੈਂਟ ਗਾਈਡਲਾਈਨਸ ਹਰ ਇੱਕ ਪਲੇਟ ਦਾ ਯੂਨੀਕ ਨੰਬਰ ਹੈ, ਉਹ ਸੀਰੀਅਲ ਆਰਡਰ ਵਾਈਜ਼ ਜਿਹੜਾ ਉਹ ਗਵਰਨਮੈਂਟ ਵੱਲੋਂ ਹੀ ਜਿਹੜੇ ਤੈਅਸ਼ੁਦਾ ਜਿਹੜੇ ਕੰਪਨੀ ਦੇ ਜਿਹਨੂੰ ਠੇਕਾ ਮਿਲਿਆ, ਉਹ ਆਪਣਾ ਸੀਰੀਅਲ ਆਰਡਰ ਵਾਈਜ਼ ਉਹਨਾਂ ਨੂੰ ਲਗਾਉਂਦੀ ਹੈ। ਹਰ ਇੱਕ ਵਹੀਕਲ ਦਾ ਉਹ ਸਪੈਸੀਫਿਕ ਹੈ। ਇਹ ਸਾਰਾ ਜਾਅਲੀ ਹੈ। ਇਹ ਜਿਹੜਾ ਇਹ ਆਪਾਂ ਦੋਸ਼ੀ ਫੜਿਆ, ਅਗਰ ਤੁਸੀਂ ਕਲੋਜ਼ਲੀ ਦੇਖੋਗੇ ਇੱਥੇ ਤੁਸੀਂ ਇਹ ਦੇਖ ਪਾਓਗੇ, ਇਹ ਜਿਹੜਾ ਯੂਨੀਕ ਇੱਥੇ ਥੱਲੇ ਡਿਜਿਟਸ ਇਹਨੇ ਐਮਬੋਸ ਕੀਤੇ ਆ, ਸਾਰੇ ਜਾਅਲੀ ਹੈ। ਇਹ ਕੀ ਹੈ ਕਿ ਵੀ ਇਹ ਖੁਦ ਹੀ ਆਪਣੀ ਦੁਕਾਨ 'ਤੇ ਹੀ ਜਿਹੜਾ ਕਿ ਇਹਨੂੰ ਖੁਦ ਹੀ ਇਹ ਨੰਬਰ ਜਿਹੜੇ ਐਮਬੋਸ ਕਰ ਦਿੰਦਾ ਸੀ ਪਲੇਟ 'ਤੇ, ਅਤੇ ਇਸ ਤਰੀਕੇ ਨਾਲ ਇਹ ਪਲੇਟਾਂ ਤਿਆਰ ਕਰਦਾ ਸੀ। ਹੁਣ ਇਹਦੇ 'ਚ ਕੋਈ ਵੀ ਚੀਜ਼ ਆਪਾਂ ਨੂੰ ਦੇਖਣ 'ਚ ਜਾਅਲੀ ਨਹੀਂ ਲੱਗਦੀ, ਬਟ ਅਸਲ 'ਚ ਇਹ ਇਹ ਫੇਕ ਨੰਬਰ ਪਲੇਟ ਹੈ। ਇਸ ਤਰੀਕੇ ਨਾਲ ਇਹ ਆਪਣਾ ਕੰਮ ਕਰਦੇ ਸੀ ਅਤੇ ਇਸ ਤਰੀਕੇ ਦੀ ਕਈ ਜਿਹੜੀ ਗੱਡੀਆਂ ਉਹ ਜਿਹੜੀਆਂ ਆਪਾਂ ਵੇਰੀਫਾਈ ਕੀਤੀਆਂ ਹਾਲੇ ਤੱਕ, ਜਿਹੜਾ ਇਹਦੇ ਕੋਲ ਸਾਨੂੰ ਰਿਕਾਰਡ ਮਿਲਿਆ ਕਿ ਵੀ ਕਈ ਇਸ ਤਰ੍ਹਾਂ ਦੀ ਗੱਡੀਆਂ ਜਿਹੜੀਆਂ ਉਹ ਲੋਕਾਂ ਦੀਆਂ ਚੱਲ ਰਹੀਆਂ ਰੋਡ 'ਤੇ, ਜਿਨ੍ਹਾਂ ਦੇ ਉੱਪਰ ਜਾਅਲੀ ਨੰਬਰ ਪਲੇਟਾਂ ਲੱਗੀਆਂ। ਤਕਰੀਬਨ ਸਾਡੀ ਇਨਫੋਰਮੇਸ਼ਨ ਜਿਹੜੀ ਆਪਾਂ ਹੁਣ ਤੱਕ ਗੈਦਰ ਕੀਤੀ ਹੈ, ਦੋ ਸੌ ਦੇ ਰਿਗਾਰਡਿੰਗ ਐਸੀ ਗੱਡੀਆਂ ਜਿਨ੍ਹਾਂ ਦੇ ਜਾਅਲੀ ਨੰਬਰ ਪਲੇਟ ਲੱਗ ਚੁੱਕੇ ਆ ਪਠਾਨਕੋਟ ਅਤੇ ਇਹਦੇ ਲਾਗੇ ਦੇ ਏਰੀਆਜ਼ 'ਚ। ਉਹਨੂੰ ਹੁਣ ਆਪਾਂ ਇਕੱਲੀ ਇਕੱਲੀ ਗੱਡੀ ਨੂੰ ਵੈਰੀਫਾਈ ਕਰ ਰਹੇ ਹਾਂ। ਇਹਨਾਂ 'ਚ ਕਈ ਗੱਡੀਆਂ ਚੋਰੀ ਦੀ ਵੀ ਹੋ ਸਕਦੀਆਂ ਅਤੇ ਕਈ ਗੱਡਾ ਗੱਡੀਆਂ ਵਾਰਦਾਤ 'ਚ ਵੀ ਯੂਜ਼ ਹੋਈਆਂ ਹੋ ਸਕਦੀਆਂ, ਅਤੇ ਇਹ ਸਾਰੇ ਪਹਿਲੂ ਆਪਾਂ ਇਹਦੀ ਜਾਂਚ ਕਰ ਰਹੇ ਹਾਂ। ਇਹਦੇ ਵਿੱਚ ਹੋਰ ਵੀ ਬੰਦੇ ਸ਼ਾਮਲ ਆ, ਉਹਨਾਂ ਦੇ ਨਾਮ ਆਪਾਂ ਇਸ ਸਟੇਜ 'ਤੇ ਰਿਵੀਲ ਨਹੀਂ ਕਰ ਸਕਦੇ, ਬਟ ਅੱਗੇ ਫਰਦਰ ਆਪਾਂ ਉਹਨਾਂ ਨੂੰ ਇਨਵੈਸਟੀਗੇਸ਼ਨ 'ਚ ਜੁਆਇਨ ਕਰਾਵਾਂਗੇ। ਅਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਐਸ ਐਸ ਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਜਿਹੜੀਆਂ ਉਹ ਇਸ ਕੇਸਾਂ 'ਚ ਬੜੀ ਸਪਸ਼ਟ ਹੈ ਕਿ ਕੋਈ ਵੀ ਬੰਦਾ ਜਿਹੜਾ ਗੈਰ ਕਾਨੂੰਨੀ ਕੰਮ ਕਰਦਾ, ਉਹਨੂੰ ਜਿਹੜੀ ਪੰਜਾਬ ਪੁਲਿਸ ਹੈ ਬਖਸ਼ੂਗੀ ਨਹੀਂ। ਅਗਰ ਉਹ ਸੋਚਦਾ ਕਿ ਮੈਂ ਗੈਰ ਕਾਨੂੰਨੀ ਢੰਗ ਨਾਲ ਕਿ ਬੇਵਕੂਫ ਬਣਾ ਕੇ, ਚਲਾਕੀ ਕਰਕੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਕਿ ਵੀ ਜਿਹਦੇ ਕਾਰਨ ਗਵਰਨਮੈਂਟ ਨੂੰ ਜਾਂ ਪੁਲਿਸ ਨੂੰ ਨਾ ਪਤਾ ਲੱਗੇ, ਉਹ ਗਲਤ ਸੋਚ ਰਿਹਾ। ਆਪਾਂ ਕੋਈ ਵੀ ਜਿਹੜਾ ਗੈਰ ਕਾਨੂੰਨੀ ਕੰਮ ਹੋ ਰਿਹਾ, ਉਹ 'ਤੇ ਨੱਥ ਪਾਵਾਂਗੇ ਅਤੇ ਇੱਕ ਬੜੇ ਹੀ ਟੈਕਨੀਕਲ ਤਰੀਕੇ ਨਾਲ ਅਤੇ ਬੜੇ ਐਫੀਸ਼ੀਐਂਟ ਤਰੀਕੇ ਨਾਲ ਆਪਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਮੋਨੀਟਰ ਕਰਦੇ ਹਾਂ, ਅਦਰਵਾਈਜ਼ ਵੀ ਡੇਲੀ ਬੇਸਿਸ 'ਤੇ। ਅਤੇ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਜਾਂ ਇਸ ਤਰ੍ਹਾਂ ਦਾ ਕੋਈ ਰੈਕੇਟ ਚੱਲ ਰਿਹਾ, ਚਾਹੇ ਕਿਸੇ ਵੀ ਕੰਮ ਨਾਲ ਰਿਲੇਟਿਡ ਹੋਵੇ, ਤਾਂ ਪੁਲਿਸ ਦੀ ਉਹ 'ਤੇ ਪੈਣੀ ਨਿਗਾਹ ਹੁੰਦੀ ਹੈ ਅਤੇ ਆਪਾਂ ਕਿਤੇ ਵੀ ਆਪਾਂ ਲੈਟ ਨਹੀਂ ਦੇਵਾਂਗੇ ਜਾਂ ਢਿੱਲ ਨਹੀਂ ਦੇਵਾਂਗੇ। ਅਤੇ ਇਸ ਲਈ ਮੇਰੀ ਇੱਕ ਸਾਰਿਆਂ ਨੂੰ ਵਾਰਨਿੰਗ ਹੈ ਜਿਹੜੇ ਇਸ ਤਰੀਕੇ ਦੇ ਕੰਮ 'ਚ ਇਨਵੋਲਵ ਹੈ ਕਿਸੇ ਵੀ ਟਾਈਪ ਦੇ ਗੈਰ ਕਾਨੂੰਨੀ ਫੋਰਜਰੀ ਦੇ ਕੰਮਾਂ 'ਚ, ਕਿ ਵੀ ਇਹ ਤੋਂ ਖਬਰਦਾਰ ਰਹਿਣ, ਅਦਰਵਾਈਜ਼ ਪੁਲਿਸ ਜਿਹੜੀ ਉਹਨਾਂ ਨੂੰ ਛੱਡੂਗੀ ਨਹੀਂ ਅਤੇ ਆਪਾਂ ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕਿੰਨੇ ਦੀ
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.